ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਅੱਜ ਆਪਾਂ ਚੱਲੇ ਆ ਜੀ ਵਾਂਡੇ ਤੇ ਟਾਈਮ ਦਿੱਤਾ ਸੀ ਕਿਸੇ ਨੂੰ ਗਿਆਰਾਂ ਵਜੇ ਦਾ ਤੇ ਗਿਆਰਾਂ ਅਸੀਂ ਵਜਾ ਲਏ ਆ ਘਰੇ, ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦੀ ਆ ਤੇ ਜਿੱਥੇ ਕਿਤੇ ਜਾਣਾ ਹੋਵੇ ਖਾਸ ਕਰਕੇ ਉਦੋਂ ਕੰਮ ਵੀ ਧਰਮੀ ਗੱਲ, ਉਦੋਂ ਕਿਤੇ ਨਾ ਕਿਤੇ ਉਹ ਕੰਮ ਨਿਕਲ ਹੀ ਆਉਂਦਾ, ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ ਵੀ ਚੱਲ ਆ ਵੀ ਕਰ ਲਈਏ, ਆ ਵੀ ਕਰ ਲਈਏ, ਹਨਾ ਜੀ। ਕਿਉਂਕਿ ਕਿ ਲੇਟ ਹੋ ਗਏ, ਹੁਣ ਵੇਖੀਏ ਘਰ ਦੇ ਤਿਆਰ ਹੋਏ ਕਿ ਨਹੀਂ ਹੋਏ। ਬਸ ਠੀਕ ਆ, ਹਲੇ ਤੱਕ ਸਿਰ ਹੀ ਵਗਣ ਡੇ ਨੇ ਹੈਂ।
ਦਸ ਵੱਜ ਗਿਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਆ ਕਿਹੋ ਜਿਹੇ ਸੂਟ ਪਾਏ ਜੇ ਤੁਸੀਂ?
ਕਿਉਂ?
ਕੋਈ ਆਂਦਾ ਵੀ ਮਨਜੀਤ ਨੂੰ ਸੂਟ ਨਹੀਂ ਚੰਗੇ ਲੈ ਕੇ ਦਿੰਦੇ, ਸੂਟ ਨਹੀਂ ਚੰਗੇ ਹੁੰਦੇ ਇਹਦੇ।
ਅਸੀਂ ਆਪ ਹੀ ਨਹੀਂ ਲੈ ਕੇ ਦਿੰਦੇ ਸੂਟ ਚੰਗੇ।
ਹੈਂ
ਮੇਰੀ ਨੂੰਹ ਬੜੀ ਸੋਹਣੀ ਆ, ਜੇ ਜ਼ਿਆਦਾ ਸੋਹਣੇ ਸੂਟ ਪਾਏ ਤੇ ਮੇਰੀ ਨੂੰਹ ਨੂੰ ਨਜ਼ਰ ਲੱਗ ਜੂਗੀ। ਇਸ ਕਰਕੇ ਆਪਾਂ ਕੋਈ ਟਾਚੇ ਤੇ ਸਹੀ ਵੀ ਜੇ ਸੂਟ ਨੂੰਹ ਸੋਹਣੀ ਆ ਤੇ ਸੂਟ ਨਹੀਂ ਸੋਹਣੇ ਤੇ ਕਿਸੇ ਦੀ ਨਜ਼ਰ ਆਪੇ ਹੀ ਨਹੀਂ ਲੱਗੂਗੀ।
ਹਾਂ,
ਅਸੀਂ ਆਪੇ ਹੀ ਨਹੀਂ ਚੰਗੇ, ਤਾਈਓ ਨਹੀਂ ਚੰਗੇ ਲੈ ਕੇ ਦੇਈਦੇ। ਨਾਲੇ ਜੇ ਜ਼ਿਆਦੇ ਸੂਟਾਂ ਵੱਲ ਵੇਖੀਏ ਫਿਰ ਘਰ ਨਹੀਂ ਬਣਦੇ।
ਤੁਹਾਨੂੰ ਵੀ
ਜੇ ਘਰ ਬਣਾਉਣੇ ਆ ਤੇ ਫਿਰ ਸੂਟ ਲਿਮਟ ਦੇ।
ਹਾਂ
ਆਪਾਂ ਤੇ ਸਿੱਧੀ ਜਿਹੀ ਪੱਧਰੀ ਗੱਲ।
ਨਹੀਂ ਜੀ, ਸਾਡੀ ਮਾਤਾ ਨੇ ਬਹੁਤ ਵਧੀਆ ਵਧੀਆ ਸੂਟ, ਮਹਿੰਗੇ ਮਹਿੰਗੇ ਸੂਟ ਲੈ ਕੇ ਦਿੱਤੇ ਆ। ਤੇ ਬਾਕੀ ਮੰਮੀ ਇੱਕ ਸੱਚ ਮੈਂ ਕਿਸੇ ਦਾ ਕਮੈਂਟ ਪੜ੍ਹਿਆ ਸੀ ਵੀ ਜਿੱਦਾਂ ਆਪਾਂ ਉਦਣ ਵਲੌਗ ਨਹੀਂ ਪਾਇਆ ਭਿੰਦੇ ਭਾਈ ਦੀ ਦੁਕਾਨ ਤੇ, ਤੇ ਉਹ ਮੈਂ ਪੜ੍ਹਿਆ ਨਹੀਂ, ਸ਼ਾਇਦ ਤੂੰ ਹੀ ਦੱਸਣ ਡਿਆ ਕਿ ਸਰਬ ਦੱਸਣ ਡਿਆ ਸੀ ਵੀ ਆਂਟੀ ਜਿੱਦਾਂ ਵੀ ਮਨਜੀਤ ਬਾਰੇ ਇੱਦਾਂ ਵੀ ਆਪਣੀ ਵਹੁਟੀ ਬਾਰੇ ਪੁੱਛ, ਵਹੁਟੀ ਨੂੰ ਪੁੱਛ, ਇਹ ਰੂਡ ਜਿਹਾ ਬੋਲੇ ਸੀ ਕੁਛ।
ਹੂੰ ਹੂੰ ਹਾਂ ਹੂੰ ਕੀ
ਮੈਨੂੰ ਹੁਣ ਵਲੌਗ ਉਹ ਕਲਿੱਪ ਵੀ ਨਹੀਂ ਯਾਦ, ਉਹ ਸੌਰੀ ਕਮੈਂਟ ਵੀ ਨਹੀਂ ਯਾਦ, ਵੀ ਜਦੋਂ ਮੈਂ ਨਹੀਂ ਕਿਹਾ ਵੀ ਮੰਮੀ ਸੂਟ ਕਿੰਨੇ ਕੁ ਲੈਣੇ ਆ ਤੇ ਤੁਸੀਂ ਕਿਤੇ, ਮੈਂ ਵੀ ਨਹੀਂ ਪੜ੍ਹਿਆ ਉੱਦਾਂ।
ਮੈਨੂੰ ਬਸ ਚੱਲ ਮੈਂ ਕਮੈਂਟ ਨਹੀਂ ਪੜਿਆ, ਪਰ ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦੀ ਆ ਕਿ ਜਿਹੜੀਆਂ ਮਾਵਾਂ ਹੁੰਦੀਆਂ ਵਾ ਉਹਨਾਂ ਦੇ ਇੱਥੇ ਪਿਆਰ ਹੁੰਦਾ ਧੀਆਂ ਪੁੱਤਾਂ ਲਈ, ਮੂੰਹੋਂ ਬੋਲ ਕੇ ਨਹੀਂ ਦੱਸਿਆ ਜਾ ਸਕਦਾ। ਕਿਉਂਕਿ ਨਾਲੇ ਜਿਹੜੇ ਧੀਆਂ ਪੁੱਤ ਵਾ ਉਹਨਾਂ ਨੂੰ ਇੱਕ ਵੇਲੇ ਟੋਕਣਾ ਵੀ ਪੈਂਦਾ ਵਾ, ਇੱਕ ਵੇਲੇ ਪਿਆਰ ਵੀ ਕਰਨਾ ਪੈਂਦਾ। ਜਿਹੜਾ ਪਿਆਰ ਉਹ ਅੰਦਰ ਹੁੰਦਾ ਵਾ, ਵਿਖਾਵਾ ਕਰਨਾ ਮੈਨੂੰ ਨਹੀਂ ਆਉਂਦਾ। ਮੈਂ ਅੱਜ ਸਾਰਿਆਂ ਨੂੰ ਕਲੀਅਰ ਕਰ ਦਿੰਨੀ ਆ। ਤੇ ਪਰ ਜੋ ਮਤਲਬ ਗੁੱਸੇ ਹੋਣਾ ਵੀ ਮੇਰਾ ਹੱਕ ਬਣਦਾ ਵਾ, ਤੇ ਤੇਰੀ ਵਹੁਟੀ ਉਹ ਉਹਦੀ ਵਹੁਟੀ ਆ ਤੇ ਮੈਂ ਉਹਦੀ ਵਹੁਟੀ ਕਹੂੰਗੀ।
ਬਾਕੀ ਹਾਂ
ਤੇ ਬਾਕੀ ਤੇ
ਨਹੀਂ ਨਾ, ਮੇਰੀ ਵਹੁਟੀ ਤੇ ਚੱਲ ਜੇ ਹੈ ਹੈ, ਪਰ ਤੁਹਾਡਾ ਤੇ ਆਪਣਾ ਸਿਸਟਮ ਵੱਖਰਾ ਹੀ ਆ ਨਾ, ਵੀ ਤੁਹਾਡਾ ਜੋ ਮਰਜ਼ੀ ਹੁਣ ਤੂੰ ਆ ਮਾਂ ਵਾ, ਉਹਨੂੰ ਚੰਗਾ ਮਾੜਾ ਜੋ ਵੀ ਉਹ ਤੂੰ ਦੱਸਣਾ ਹਨਾ, ਗੁੱਸੇ ਵੀ ਹੋਵੇ ਕੋਈ ਦਿੱਕਤ ਨਹੀਂ।
ਹਾਂ ਹਾਂ ਮੈਂ ਦੱਸਦੀ ਆ ਮੈਂ।
ਬਾਕੀ ਜੀ ਇੱਕ ਗੱਲ ਆ ਮਨਜੀਤ, ਜੇ ਮੰਮੀ ਪਹਿਲੀ ਗੱਲ ਤੇ ਅੱਜ ਤੱਕ ਕੁਛ ਕਿਹਾ ਹੀ ਨਹੀਂ, ਤੇ ਜੇ ਕਿਤੇ ਕੁਛ ਕਿਹਾ ਵੀ ਹੋਵੇ ਨਾ ਤਾਂ ਮਨਜੀਤ ਨੇ ਕਦੀ ਗੁੱਸਾ ਨਹੀਂ ਕੀਤਾ ਉਹਦਾ ਗੱਲ ਦਾ, ਕਿਉਂਕਿ ਉਹਦੀ ਵੀ ਸੋਚ, ਨਾਲੇ ਉੱਧਰ ਵੀ ਮਾਤਾ ਦਾ ਨਾਂ ਰਾਜਵਿੰਦਰ ਕੌਰ ਆ, ਇੱਧਰ ਵੀ ਨਾਂ ਰਾਜਵਿੰਦਰ ਕੌਰ ਆ।
ਨਹੀਂ, ਨਾਲੇ ਮਤਲਬ ਕਿ ਧੀਆਂ ਪੁੱਤਾਂ ਨੂੰ ਕਹਿਣਾ ਵੀ ਪੈਂਦਾ, ਤੇ ਮੈਂ ਏਦਾਂ ਬੋਲਿਆ ਹੋਊਗਾ ਰੂਟਲੀ, ਮੈਨੂੰ ਨਹੀਂ ਸਮਝ ਆਈ।
ਇੱਕ ਇੱਕ ਗੱਲ ਇੱਕ ਗੱਲ ਤੋਂ ਮੰਮੀ ਜ਼ਰੂਰ ਰੂਡਲੀ ਬੋਲ ਲੈਂਦੇ ਆ, ਇਹ ਠੀਕ ਨਹੀਂ। ਤੇ ਮੰਮੀ ਨੇ ਇਹਨੂੰ ਇੰਨਾ ਮਨਾ ਕੀਤਾ ਵੀ ਬਹਿ ਜਾ, ਨਾ ਕੰਮ ਕਰ, ਨਾ ਕੰਮ ਕਰ, ਪਰ ਉਹ ਕਹਿੰਦੀ ਸੀ ਵੀ ਜੇ ਮੈਂ ਨਹੀਂ ਕਰਨਾ ਤੇ ਮੰਮੀ ਇਕੱਲੀ ਕਿੱਦਾਂ ਕਰੂਗੀ। ਤੇ ਉਦੋਂ ਉਦੋਂ ਮੰਮੀ ਉਦੋਂ ਥੋੜ੍ਹਾ ਮੈਨੂੰ ਵੀ ਗੁੱਸਾ ਆਇਆ ਸੀ ਵੀ ਇਹ ਹਟਣ ਕਿਉਂ ਨਹੀਂ ਡਈ ਹਨਾ।
ਕੱਲ ਪ੍ਰਾਹੁਣੇ ਆਏ ਸੀ।
ਤੇ ਸੂਟਾਂ ਤੋਂ ਮੈਨੂੰ ਉਹ ਉਦੋਂ ਮਤਲਬ ਲੀੜਿਆਂ ਦੀ ਗੱਲ ਹੀ ਨਾ ਉੱਥੇ
ਕਿਹੜੀ?
ਪਿੰਦੇ ਦੇ ਦੁਕਾਨ ਤੇ, ਕਿ ਜਿਹੜਾ ਮੈਂ ਇਹਨੂੰ ਕਹਿੰਦੀ ਨਾ ਆ ਲੱਲਾ ਆ ਇਦਾਂ ਇਦਾਂ ਖੋਲ ਕੇ, ਇਹ ਕਨਫਿਊਜ਼ ਇੰਨਾ ਹੋ ਜਾਂਦੀ ਹੈ ਨਾ ਸੂਟਾਂ ਦੇ ਮਾਮਲੇ ਦੇ ਵਿੱਚ ਕਿ ਮਤਲਬ ਕਿ ਫਿਰ ਮੈਨੂੰ ਥੋੜਾ ਗੁੱਸਾ ਆ ਜਾਂਦਾ ਵਾ।
ਹਾਂ ਹਾਂ, ਆਪ ਕਨਫਿਊਜ਼ ਹੀ ਹੋ ਕੇ ਗੁੱਸਾ ਆ ਜਾਂਦਾ।
ਜਿਹੜੀਆਂ ਮਾਵਾਂ ਹੁੰਦੀਆਂ ਉਹਨਾਂ ਨੂੰ ਆਪਣੀਆਂ ਧੀਆਂ ਤੇ ਵੀ ਗੁੱਸਾ ਆਉਂਦਾ, ਆਪਣੇ ਪੁੱਤਾਂ ਤੇ ਵੀ ਆਉਂਦਾ, ਤੇ ਮੇਰੀਆਂ ਇਹ ਨੌਵਾਂ ਨਹੀਂ ਆ, ਮੈਂ ਆਪਣੀਆਂ ਧੀਆਂ ਬਣਾ ਕੇ ਰੱਖੀਆਂ। ਬਾਕੀ ਇਹ ਗੱਲ ਆ, ਮੇਰੀ ਵੱਡੀ ਨੇ ਵੀ ਮੈਨੂੰ ਇੱਕ ਵਾਰੀ ਮਤਲਬ ਪੁੱਛਿਆ, ਕਮੈਂਟ ਕੀਤਾ ਸੁਖਦੀਪ ਨੇ ਮੈਨੂੰ, ਤੇ ਉਹਨੇ ਕਿਹਾ ਆਈ ਲਵ you ਮਾਂ।
ਹੂੰ
ਮੈਂ ਕਿਹਾ ਲਵ you to ਬੇਟਾ। ਤੇ ਕਹਿੰਦਾ ਕਹਿੰਦੀ I miss you. ਮੈਂ ਕਿਹਾ ਮੈਂ ਵੀ ਬਹੁਤ ਮਿਸ ਕਰਦੀ, ਮੈਂ ਪਰ ਮਿਸ ਦੱਸ ਨਹੀਂ ਸਕਦੀ ਮੈਂ, ਮੈਨੂੰ ਫਿਰ ਉਹ
ਆਹੋ
ਮੈਂ ਕਿੰਨਾ ਮਿਸ ਕਰਦੀ ਆਪਣੇ ਬੱਚਿਆਂ ਨੂੰ। ਫਿਰ ਕਹਿੰਦੀ ਮੰਮੀ ਮੈਨੂੰ ਦੱਸ ਕਿ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਆ, ਹੈਨਾ।
ਹਾਂ ਹੂੰ ਪਿਆਰ ਤੇ ਸਾਹਮਣੇ ਆ ਕੇ ਵਿੱਚ ਬਹਿ ਕੇ ਫੇਰ ਪਤਾ ਲੱਗਣਾ,
ਨਹੀਂ, ਮੈਂ ਕਿਹਾ ਮੈਂ ਪਿਆਰ ਉਹ ਜਿਹੜਾ ਮੇਰੇ ਅੰਦਰ ਆ ਮੈਂ ਕਿਹਨੂੰ ਵਿਖਾ। ਮੇਰੇ ਤੇ ਕਈ ਰਿਸ਼ਤਿਆਂ ਨੂੰ ਮਹਿਸੂਸ ਹੁੰਦਾ ਵਾ ਕਿ ਇਹ ਮਤਲਬ ਪਿਆਰ ਨਹੀਂ ਕਰਦੀ, ਪਰ ਮੈਂ ਪਿਆਰ ਜਿਹਨੂੰ ਕਰਦੀ ਆ ਨਾ ਹਰ ਇੱਕ ਨੂੰ ਦਿਲੋਂ ਕਰਦੀ।
ਜ਼ਾਹਿਰ ਨਹੀਂ ਹੁੰਦਾ।
ਮੈਂ ਕਦੀ ਕਿਸੇ ਲਈ ਨਫ਼ਰਤ ਨਹੀਂ ਰੱਖੀ ਢਿੱਡ ਦੇ ਵਿੱਚ, ਹਰ ਇੱਕ ਨੂੰ ਪਿਆਰ ਕਰਦੀ।
ਚਲੋ ਆਪਾਂ ਟਰੈਕ ਤੋਂ ਥੋੜਾ ਜਿਹਾ ਵੱਖੀ ਨੂੰ ਚੱਲ ਗਏ ਆ। ਇੱਕ ਹੋਰ ਕਮੈਂਟ ਆਇਆ ਕੋਈ ਸੁਰਖੀ ਬਿੰਦੀ ਦਾ ਵੀ, ਤੁਹਾਡੀ ਸੁਰਖੀ ਬਿੰਦੀ ਦਾ,
ਨਹੀਂ ਨਹੀਂ, ਇੱਕ ਗੱਲ ਉਹ
ਮਤਲਬ
ਮੰਮੀ ਦੀ ਸੁਰਖੀ ਬਿੰਦੀ ਦਾ,
ਸੁਰਖੀ
ਮੰਮੀ ਬਿੰਦੀ ਲਾਉਂਦੀ
ਪਤਾ ਨਹੀਂ ਕੋਈ ਸੁਰਖੀ ਬਿੰਦੀ ਲਾਈ ਸ਼ਾਇਦ, ਇਦਾਂ ਕੋਈ ਕਮੈਂਟ ਹੀ। ਕਿਉਂ ਵੀ ਸਾਨੂੰ ਵੀ ਸੱਚੀ ਗੱਲ ਦੱਸੀਏ ਜੀ, ਸਾਡੇ ਵੀ ਘਰ ਕੱਲ ਗੈਸਟ
ਕੀ ਤੇ ਲਾਉਣੀ ਆ।
ਸੁਰਖੀ ਮੈਂ ਦਿੰਨੀ ਮੰਮੀ ਨੂੰ, ਮੈਂ ਸਾਰਿਆਂ ਨੂੰ ਦੱਸਦੀ ਆ।
ਆਏ ਸੀਗੇ ਤੇ
ਮੈਂ
ਮੈਂ ਕਮੈਂਟ
ਸੱਚ ਹਾਂ,
ਨਾ ਮੈਂ ਮੈਨੂੰ ਨਹੀਂ ਪਤਾ, ਪਰ ਮੈਂ ਮੈਨੂੰ ਹੁਣ- ਮੈਂ ਆਪ ਦਿੰਦੀ ਆ ਮੰਮੀ ਨੂੰ ਧੱਕੇ ਨਾਲ।
ਕੱਲ ਮੈਨੂੰ ਪੜ੍ਹੇ ਨਹੀਂ ਗਏ ਮੇਰੇ ਕੋਲ, ਮੈਂ ਪ੍ਰਾਹੁਣੇ ਆ। ਹਾਂ
ਨੇਲ ਪੇਂਟ ਵੀ ਮੈਂ ਕਈ ਵਾਰੀ ਲਾ ਦਿੰਦੀ, ਮੰਮੀ ਲਾ ਦਿੰਦੇ ਆ ਤੇ
ਨਹੀਂ, ਨਾਲੇ
ਨਾਲੇ ਇਹ ਚ
ਲਿਪਸਟਿਕ ਆ।
ਆਪੋ ਆਪਣਾ ਸ਼ੌਂਕ ਆ, ਮੈਂ ਤੇ
ਕੀ ਆ ਯਾਰ,
ਮੈਨੂੰ ਹੁੰਦਾ ਮੈਂ ਉੱਥੇ ਵੀ ਨਾ, ਤੁਸੀਂ ਮੰਨਣਾ ਨਹੀਂ, ਉੱਥੇ ਵੀ
ਲਾਉਣੀ। ਚੱਲ ਲਿਆ ਫੜ ਹੁਣ ਫੇਰ ਲਾਈਏ।
ਨਹੀਂ, ਮੈਂ ਦੱਸਦੀ, ਉੱਥੇ ਵੀ ਮੈਂ ਮੰਮੀ ਦੇ ਨਾ, ਮੰਮੀ ਨੇ ਲੰਮੇ ਪਏ ਹੋਣਾ, ਮੈਂ ਉਹਨਾਂ ਦੇ ਰੈੱਡ ਜਾਂ ਕੋਈ ਵੀ ਨੇਲ ਪੇਂਟ ਲਾ ਦੇਣੀ, ਲਿਪਸਟਿਕ ਲਾ ਦੇਣੀ।
ਹਾਂ
ਮੰਮੀ ਨੇ ਦੱਸਿਆ ਸੀ ਨਾ ਤੁਹਾਨੂੰ।
ਹਾਂ,
ਤੇ ਹੁਣ ਤੱਕਰ ਵੀ ਫਿਰ ਉਹਨਾਂ ਦੇ ਨਾ
ਚੱਲ ਲਿਆ ਯਾਰ।
ਇੱਕ ਉਹ ਕੀ ਹੁੰਦੇ ਆ, ਭੁੱਜੇ ਚਣੇ ਖਾਈਏ ਕੀ
ਭੁੱਜੇ ਚਣੇ ਖਾਈਏ ਨੀ ਦਾਣੇ ਚੱਬੀਏ ਰੁਮਾਲ ਵਿਛਾ ਕੇ ਤੇ ਸੜਦਿਆਂ ਨੂੰ ਸੜ ਲੈਣ ਦੇ।
ਦਾਣੀ ਚੱਬੀਏ ਰੁਮਾਲ ਵਿਛਾ ਕੇ ਤੇ ਦੁਨੀਆ ਨੂੰ ਸੜ ਲੈਣ ਦੇ, ਉਹ ਕੰਮ ਆ। ਤੇ ਹੁਣ ਮੰਮੀ ਜੀ ਆਪਾਂ ਲੇਟ ਬਹੁਤ ਹੋਣ ਡਏ ਹੈਗੇ।
ਚਲੋ ਚਲੋ, ਆ ਨਾਲੇ ਕਿਸੇ ਨੇ ਸਰਬਨ ਦਾ ਕਮੈਂਟ ਕੀਤਾ ਸੀ
ਆ ਵੇਖੋ।
ਹਾਂ ਸੱਚੀ ਗੱਲ ਦੱਸੀਏ ਜੀ, ਸੂਟ ਨਾ ਜੀ
ਵੀ ਸੂਟ ਲੈ ਆਉਂਦੇ ਆ ਤੇ ਆਪਾਂ ਪੜ੍ਹੇ ਨਹੀਂ ਗਏ। ਇਹ ਪਹਿਲੀ ਗੱਲ ਤੇ ਅਸੀਂ ਵਿਖਾਉਂਦੇ ਨਹੀਂ ਗੇ ਕਿ ਇਹ ਸਾਨੂੰ ਇਹ ਗੱਲ ਚੰਗੀ ਨਹੀਂ ਲੱਗਦੀ।
ਕੋਂਦੇ ਨਹੀਂ, ਕਿਉਂ ਵੀ ਸਾਡੇ ਨਾ ਜੀ ਜਿੱਥੇ ਵੀ ਮਤਲਬ ਰਿਸ਼ਤੇਦਾਰਾਂ ਨੂੰ ਆਪਾਂ ਇਹ ਦੇਣੇ ਹੁੰਦੇ ਆ ਨਾ,
ਨਹੀਂ ਨਹੀਂ, ਨਾਲੇ ਜਿਹੜੇ ਘਰ ਵੀ ਪਾਉਣ ਨੂੰ ਲਿਆਈਏ ਆਪਾਂ ਨੂੰ ਨਹੀਂ ਚੰਗਾ ਲੱਗਦਾ ਕਿ ਮਤਲਬ ਕਿ ਅਗਲੇ ਨੂੰ ਦੱਸੀਏ ਵੀ ਅਸੀਂ ਆਹ ਲਿਆਏ ਆਹ ਲਿਆਏ। ਚੱਲ ਉਹ ਤੇ ਇਹਨੇ ਹਨਾ
ਇਹ ਚਲੋ ਥੋੜੇ ਬਹੁਤ, ਚਲੋ ਅੱਜ ਥੋੜੇ ਦਰਸ਼ਨ ਕਰਾ ਦਿਓ, ਅੱਜ ਥੋੜੇ ਦਰਸ਼ਨ ਕਰਾ ਦਿਓ, ਤੁਹਾਡੀ ਸੁਰਖੀ ਲੱਗ ਜਾਣੀ ਮਾਂ।
ਰੱਖ ਦਿੰਨੇ ਆ ਕਿ ਆਪਾਂ ਇਹ ਕੱਪੜੇ ਵਿਆਹ ਵਿਆਹ ਦਾ ਲੈਣ ਦੇਣ ਵਾ ਕਰਨਾ ਸੀਗਾ, ਤੇ ਇਹ ਆ ਮਤਲਬ ਸੁਖਦੀਪ ਦੀਆਂ ਤਾਈਆਂ ਚਾਚੀਆਂ ਦੇ ਕੱਪੜੇ ਲਿਆਂਦੇ ਸੀ ਉਦਣ ਤੇ
ਹੁਣ ਕੱਲਾ ਕੱਲਾ ਜੀ ਖੋਲ ਕੇ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ, ਕਿਉਂਕਿ ਅਸੀਂ ਚੱਲੇ ਅੱਜ ਵੱਡੇ ਵੀਰ ਦੇ ਸਹੁਰੇ।
ਵਿਖਾ ਸਕਦੇ। ਸੁਖਦੀਪ ਦੀ ਮਾਸੀ ਦਾ ਵਾ
ਸੋ ਜੀ ਅਸੀਂ ਲੇਟ ਬੜੇ ਹੋ ਗਏ, ਗਿਆਰਾਂ ਸਾਨੂੰ ਘਰੇ ਹੀ ਵੱਜ ਗਏ ਆ।
ਤੇ ਆ ਉਹਦੀਆਂ ਮਤਲਬ ਕਮਲ ਹੋਣਾਂ ਦੇ ਆ, ਰਾਜਵੀਰ ਹੋਣਾਂ ਦੇ, ਸਭ ਦੇ, ਤਾਇਆ ਚਾਚਿਆਂ ਦੇ ਆ।
ਅੱਛਾ, ਉਹ ਕੁੜਤੇ ਪਜਾਮੇ ਆ, ਕੁੜਤੇ ਪਜਾਮੇ ਆ।
ਹਾਂ, ਤੇ ਆ ਸਾਰੇ ਕੁੜਤੇ ਪਜਾਮੇ ਆ।
ਇਹ ਜੀ ਮੇਰੇ ਵਿਆਹ ਦਾ ਲੈਣ ਦੇਣਾ ਨਾ, ਇਹ ਜਿਹੜੇ ਵਿਆਹ ਤੇ ਦਈਦੇ ਆ ਜਿੱਦਾਂ ਹਨਾ, ਉਹ ਚੀਜ਼ ਵਾ ਭੈਣ ਭਰਾ।
ਹਾਂ, ਇਹ ਵਿਆਹ ਤੇ ਆ ਇਹਨਾਂ ਨੂੰ ਕੱਪੜੇ ਦੇਣੇ। ਸਾਨੂੰ ਤੇ ਥੋੜਾ ਜਿਹਾ ਨਾ ਮਤਲਬ ਆਊਟ ਲੱਗਦਾ ਕਿ ਕੀ ਮਤਲਬ।
ਹੁਣ ਇਹ ਦੱਸ ਤੁਸੀਂ ਉਹ ਕੀ ਮਨਜੀਤ ਲਾਉਣੀ ਆ ਸੁਰਖੀ ਜੀ ਆ ਲਿਆਂਦੇ ਮਨਜੀਤ ਨੇ ਜਿਹੜੇ
ਆਹੋ, ਆਵੇ ਆ ਲਿਆਂਦੀ
ਮੇਰੇ
ਆ ਨਾਰਮਲ ਜੀ ਘਰੇ ਪਾਉਣ ਵਾਸਤੇ ਜਿਹੜੇ ਲੈ ਕੇ ਆਏ ਆ।
ਉਦਣ ਮਾਸੀ ਨੇ ਨੀ।
ਨਹੀਂ, ਹੈਵੀ ਸੂਟ ਆ, ਆ ਵਰਕ ਵਾਲਾ ਵਾ, ਹੈਵੀ ਆ।
ਆ ਤੇ ਹੈਵੀ ਆ।
ਠੀਕ ਆ।
ਤੇ ਆ ਵੀ ਉਹਦਾ ਕੱਪੜਾ ਕਾਟਨ ਦਾ ਵਾ।
ਆ ਵੀ ਜਿਹੜਾ ਇਹਨੇ ਪਾਇਆ ਵਾ ਕਿੰਨੇ ਦਾ?
ਇਹ ਵੀ ਸਕਾਈ।
ਉਨਤਾਲੀ, ਇੱਕ ਸੌ ਘੱਟ ਚਾਰ ਹਜ਼ਾਰ ਦਾ ਸੂਟ ਆ, ਹੈਨਾ?
ਹਾਂ,
ਤੇ ਹੋਰ ਦੱਸੋ ਵੀ ਗਰਮੀਆਂ ਦੇ ਵਿੱਚ ਕਿਹੋ ਜਿਹੇ ਸੂਟ ਪਾਈਦੇ?
ਨਾਲੇ ਜੀ ਨਾਲੇ ਜੀ ਇੱਕ ਗੱਲ ਹੋਰ ਵਾ ਜੀ, ਸੂਟਾਂ ਦਾ ਜਿਹੜਾ ਸੀਨ ਵਾ ਨਾ, ਸੂਟਾਂ 'ਚ ਕੋਈ ਨਹੀਂ ਜਿੱਤ ਸਕਿਆ।
ਨਾਲੇ ਅਸੀਂ ਨਹੀਂ ਜ਼ਿਆਦਾ ਭਾਰੀ ਸੂਟ। ਹਾਂ, ਆਹੋ, ਨਹੀਂ ਨਾਲੇ ਵਧੀਆ ਲੱਗਦਾ।
ਸੂਟ ਤੇ ਇਦਾਂ ਵਾ ਪੈਸਾ ਫੇਕ ਤੇ ਤਮਾਸ਼ਾ ਦੇਖ ਵਾਲਾ ਕੰਮ ਆ।
ਹਾਂ,
ਆ ਅਸੀਂ ਵੇਖ ਲਓ ਜੀ, ਅਸੀਂ ਨਾਰਮਲ ਵਿਚਾਰੇ ਪੈਂਟ ਸ਼ਰਟ। ਸਾਡਾ ਤਾਂ ਜੀ ਅੱਗੇ ਇੱਕ ਚੀਜ਼ ਹੋਰ ਹੁੰਦੀ ਸੀ, ਮੁੰਡਿਆਂ ਦਾ ਬਰਬਰੀ ਬ੍ਰਾਂਡ ਹੁੰਦਾ ਸੀ ਤੇ ਉਹ ਬਰਬਰੀ ਬ੍ਰਾਂਡ ਵੀ ਬੀਬੀਆਂ ਖਿੱਚ ਗਈਆਂ ਹੁਣ ਤੇ ਸਾਡਾ।
ਆ ਜਿਹੜਾ ਇਹਨੇ ਪਾਇਆ ਬਰਬਰੀ ਦਾ ਹੀ ਆ।
ਇਹ ਬਰਬਰੀ ਦਾ ਵਾ?
ਇਹ ਬਰਬਰੀ ਦਾ ਆ।
ਅੱਛਾ ਅੱਛਾ, ਚਲੋ ਆ ਫੜੋ ਚੱਲੀਏ ਹੁਣ ਫੇਰ।
ਆ ਮੈਂ ਲਾ ਲਈ
ਮੰਮੀ ਦਾ ਫੋਨ ਆ ਗਿਆ ਆ, ਮੰਮੀ ਦਾ ਫੋਨ ਆਉਣ ਡਿਆ।
ਆਹ ਸੂਟ ਨਾਲ ਲੈ ਕੇ ਆਹ ਸੂਟ ਨਾਲ ਲੈ ਕੇ ਜਾਣਾ।
ਵਿਨੋਦ, ਮੈਂ ਲਾ ਲਈ।
ਹਾਂਜੀ, ਹੱਸਣ ਖੇਡਣ ਮਨ ਕਾ ਚਾਉ ਹੋਣਾ ਤੇ ਸਤਕਾਰ ਵੀ ਗੁਰੂ ਬਾਣੀ ਸਭ ਕੁਝ ਸਾਡੇ ਦਿਲ 'ਚ ਵਾ।
ਹਾਂ, ਜਿਹੜਾ ਦਿਲ 'ਚ ਵਾ, ਜਿਹੜੀ ਗੁਰੂ ਦੀ ਬਾਣੀ ਆ, ਉਹ ਵੀ ਮੇਰੇ ਮਨ 'ਚ ਵਾ, ਹੈਨਾ? ਜਿਹੜਾ ਰੱਬ ਦਾ ਸਤਿਕਾਰ ਕਰਨਾ ਉਹ ਮੈਨੂੰ ਚੰਗੀ ਤਰ੍ਹਾਂ ਆਉਂਦਾ ਵਾਗਾ, ਤੇ ਇਹ ਵੀ ਆਪਣੀ ਮਨ ਦੀ ਖੁਸ਼ੀ ਆ।
ਅੱਛਾ,
ਹੂੰ
ਤੇ ਕਿਸੇ ਨੇ ਨਹੀਂ ਕਿਹਾ ਕਿ ਸ਼ਿੰਗਾਰ ਨਹੀਂ ਕਰਨਾ।
ਨਹੀਂ, ਪੂਰਾ ਧਿਆਨ ਰੱਖਦੀ ਹਾਂ।
ਨਹੀਂ, ਜਿਹੜੇ ਆਪਾਂ ਨੂੰ ਪਿਆਰ ਕਰਦੇ ਉਹਨਾਂ ਦਾ ਤੇ ਦਿਲੋਂ ਧੰਨਵਾਦ ਹੀ ਆ।
ਧੰਨਵਾਦ।
ਉਹ ਲੋ ਲੋ ਜੀ, ਸਾਡੇ ਪਰਫਿਊਮ ਹੀ ਪਾ ਛੱਡਿਆ ਜੇ, ਆ ਪਰਫਿਊਮ ਹੀ ਪਾ ਛੱਡਿਆ ਜੇ।
ਲੈ ਆ ਰਹਿ ਗਿਆ ਸੀ, ਬਸ ਜ਼ਿਆਦਾ ਨਾ ਪਾ।
ਬਸ ਬਸ, ਮੇਰੇ ਨਾ ਭਾਈ ਨਹੀਂ।
ਨਹੀਂ, ਤੁਹਾਡੇ ਦੂਸਰਾ ਵਾ।
ਡੀਕਦੇ ਹੋਣੇ ਆ।
ਚਲੋ ਜੀ ਮਾਂ, ਆ ਜਾ ਫੇਰ ਹੁਣ ਇੱਕ ਕਰ ਇੱਧਰ।
ਆ ਜਾ, ਆ ਜਾ, ਆ ਜਾ।
ਸਾਰਿਆਂ ਦਾ ਬਹੁਤ ਬਹੁਤ thank you.
ਜਿਹੜੇ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਉਹਨਾਂ ਦਾ ਬਹੁਤ ਜ਼ਿਆਦਾ thank you.
ਬਾਕੀ ਪਤਾ ਨਹੀਂ ਜੀ ਕੀ ਗੱਲ ਆ, ਸਾਡੇ ਚੈਨਲ ਦੀ ਇੰਨੀ ਰੀਚ ਕਿਉਂ ਡਾਊਨ ਵਾ, I don't know.
ਉਹ ਭੈਣਾ, ਮੈਂ ਆਪ ਪਤਲੀ ਹੁੰਦੀ ਆ।
ਪਰ ਚਲੋ ਜੋ ਮਾਲਕ ਜਿੰਨਾ ਕੁ ਦਿੰਦਾ ਠੀਕ ਆ, ਖੁਸ਼ ਰਹਿਣਾ ਚਾਹੀਦਾ ਵਾ।
ਹੂੰ
ਆਪੇ ਅਸੀਂ ਮਿਹਨਤ ਕਰਦੇ ਜਾਵਾਂਗੇ, ਫਲ ਲਾਉਣਾ ਇਹ ਉਹਦਾ ਕੰਮ ਵਾ, ਵਾਹਿਗੁਰੂ ਦਾ ਕੰਮ ਵਾ।
ਹੂੰ ਬ ਵਾਹਿਗੁਰੂ ਦਾ ਕੰਮ ਵਾ।
ਤੇ ਬਾਕੀ ਤੁਹਾਡਾ ਪਿਆਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ,
ਹਾਂ, ਜ਼ਰੂਰ।
ਆਹੋ।
ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਜੀ ਬੈਲ ਆਈਕਨ ਜ਼ਰੂਰ ਲਾਇਆ ਕਰੋ, ਕਈਆਂ ਨੂੰ ਨੋਟੀਫਿਕੇਸ਼ਨ ਨਹੀਂ ਜਾਂਦੀ।
ਹੂੰ।
ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਮਾਂ ਨਾਲ ਗੱਲ
ਚੰਗਾ ਜੀ, ਸਤਿ ਸ੍ਰੀ ਅਕਾਲ। ਹੁਣ ਅਸੀਂ ਚੱਲੀਏ ਵਾਂਡੇ।
ਚੱਲ ਚੰਗਾ।